ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ 'ਚ ਤਿੰਨ ਮੁੱਦੇ ਲੈ ਕੇ ਆਉਣੇ ਨੇ, ਤਿੰਨੇ ਬਹੁਤ ਇੰਪੋਰਟੈਂਟ, ਤਿੰਨੇ ਪੰਜਾਬ ਨਾਲ ਸੰਬੰਧਿਤ। ਤੇ ਪਹਿਲਾ ਮੁੱਦਾ ਕੈਪਟਨ ਅਮਰਿੰਦਰ ਸਿੰਘ ਦੀ ਇੰਟਰਵਿਊ 'ਚ ਜੋ ਉਹਨਾਂ ਨੇ ਕਿਹਾ, ਬਹੁਤ ਕੁਝ ਅਹਿਮ ਕਿਹਾ ਪੰਜਾਬ ਬਾਰੇ, ਭਾਰਤੀ ਜਨਤਾ ਪਾਰਟੀ ਜਿਵੇਂ ਉਹਨਾਂ ਨੂੰ ਨਹੀਂ ਪੁੱਛ ਰਹੀ ਉਹਦੇ ਬਾਰੇ, ਕਿਹਦੀ ਸਲਾਹ ਲੈ ਰਹੀ ਹੈ ਉਹਦੇ ਬਾਰੇ, ਪੰਜਾਬ ਤੇ ਜੇ ਰਾਜ ਕਰਨਾ ਹੈ ਤਾਂ ਅਕਾਲੀਆਂ ਤੋਂ ਬਿਨਾਂ ਨਹੀਂ ਹੋਣਾ, ਉਹਦੇ ਬਾਰੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕੈਪਟਨ ਅਮਰਿੰਦਰ ਨੇ ਕੀਤੀਆਂ, ਆਪਾਂ ਪਹਿਲੇ ਮੁੱਦੇ 'ਚ ਲਵਾਂਗੇ। ਉਹ ਮੇਰੇ ਤਾਂ ਫੈਜ਼ ਜੌਨਪੁਰੀ ਦਾ ਉਹ ਸ਼ੇਰ ਕੱਲ੍ਹ ਕੈਪਟਨ ਸਾਹਿਬ ਦੀ ਇੰਟਰਵਿਊ ਸੁਣ ਕੇ ਯਾਦ ਆਇਆ, "बस्ती में तुम खूब सियासत करते हो, बस्ती में तुम खूब सियासत करते हो, बस्ती की आवाज़ उठाओ तो जाने।" ਕੱਲ੍ਹ ਤਾਂ ਉਹ ਲੱਗ ਰਿਹਾ ਸੀ ਕਿ ਬਸਤੀ ਦੀ ਆਵਾਜ਼ ਉਠਾ ਰਹੇ ਨੇ ਕੈਪਟਨ ਅਮਰਿੰਦਰ ਸਿੰਘ। ਦੂਜਾ ਮੁੱਦਾ ਆਪਾਂ ਲਵਾਂਗੇ, ਸਮਝ ਹੀ ਨਹੀਂ ਆ ਰਿਹਾ ਕਿ ਦੂਜਾ ਮੁੱਦਾ ਹੱਕ 'ਚ ਹੈ ਪੰਜਾਬ ਦੇ, ਪੰਜਾਬ ਦੀ ਜਿੱਤ ਹੈ ਜਾਂ ਪੰਜਾਬ ਦੇ ਨਾਲ ਮਜ਼ਾਕ ਹੈ, ਕਿਉਂਕਿ ਤੀਜਾ ਮੁੱਦਾ ਬਿਲਕੁਲ ਹੀ ਉਲਟ ਹੈ। ਦੂਜਾ ਮੁੱਦਾ ਜਿਹੜਾ ਲੈਣਾ ਉਹ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਰੌਲਾ ਪਿਆ ਸੀ ਕਿ ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਵਿਧਾਨ ਸਭਾ ਦੀ ਵੱਖਰੀ ਥਾਂ ਦਿੱਤੀ ਜਾ ਰਹੀ ਹੈ, ਉਹ ਹੁਣ ਕੇਂਦਰ ਨੇ ਦਿੱਤਾ ਜਵਾਬ ਕਿ ਸਾਡੇ ਕੋਲ ਨਹੀਂ। ਇਹ ਮੁੱਦੇ ਦੀ ਗੱਲ ਕਰ ਹੀ ਰਹੇ ਹੈ ਕਿ ਇਹ ਤਾਂ ਪੰਜਾਬ ਦੇ ਹੱਕ 'ਚ ਜਾਂਦੀ ਹੈ ਗੱਲ। ਇਹ ਵੱਖਰੀ ਗੱਲ ਹੈ ਵੀ ਕਿੰਨਾ ਕੁ ਚਿਰ ਜਾਂਦੀ ਹੈ, 27 ਦੀ ਇਲੈਕਸ਼ਨ ਤੱਕ ਜਾਂਦੀ ਹੈ ਜਾਂ ਕਦੋਂ ਤੱਕ। ਲੇਕਿਨ ਨਾਲ ਦੀ ਨਾਲ ਜਿਹੜਾ FCI ਦਾ GM ਦਾ ਮੁੱਦਾ ਹੈ, ਉਹ ਵੀ ਆ ਗਿਆ, ਜਿਹਦੇ 'ਚ ਪੰਜਾਬ ਦੇ ਹੱਕ ਫੇਰ ਖੋਹੇ ਜਾ ਰਹੇ ਹੈ। ਜਾਣੀ ਇਹ ਗੱਲ ਵੀ ਸਮਝ ਨਹੀਂ ਆ ਰਹੀ। ਇਹਦੇ ਬਾਰੇ ਵੀ ਇੱਕ ਸ਼ੇਰ ਸੁਣ ਲਓ, ਫਿਰ ਗੱਲ ਆਪਾਂ ਅੱਗੇ ਵਧਾਉਣੇ ਆ। ਉਹ ਕਹਿੰਦੇ ਨੇ, "समंदर ये तेरी खामोशी कुछ और कहती है, साहिल पे टूटी कश्तियां कुछ और कहती हैं। मेरी आंखों ने देखे हैं शहर के कई मंजर, मगर अखबार की सुर्खियां कुछ और कहती हैं।" ਇੱਕ ਪਾਸੇ ਤਾਂ ਇਹ ਕਹੀ ਜਾਂਦੇ ਹਾਂ ਆਪਾਂ ਕਿ ਪੰਜਾਬ ਦੇ ਹੱਕ 'ਚ ਇੱਕ ਜਿੱਤ ਹੋ ਗਈ ਪੰਜਾਬ ਦੀ ਹੋਰ, ਦੂਜੇ ਪਾਸੇ ਆ ਜਿਹੜਾ GM FCI ਦਾ, ਉਹ UT cadre ਚੋਂ ਲੱਗ ਰਿਹਾ। ਇਹ ਬਹੁਤ ਸਾਰੀਆਂ ਤਿੰਨੇ ਜਿਹੜੀਆਂ ਬਹੁਤ ਇੰਪੋਰਟੈਂਟ ਖਬਰਾਂ ਨੇ, ਜਿਨ੍ਹਾਂ ਤੇ ਟਿੱਪਣੀ ਵੀ ਕਰਦੇ ਆ ਤੇ ਗੱਲ ਵੀ ਕਰਦੇ ਆ। ਪਹਿਲੀ ਖਬਰ, ਕੈਪਟਨ ਅਮਰਿੰਦਰ ਸਿੰਘ, ਵੱਡੀ ਇੰਟਰਵਿਊ। ਕੈਪਟਨ ਅਮਰਿੰਦਰ ਸਿੰਘ ਪਿਛਲੇ ਦਿਨਾਂ 'ਚ ਮੈਂ ਦੇਖਿਆ, ਜਿਵੇਂ ਉਹ ਦਾਅਵਾ ਕਰਦੇ ਨੇ, ਸ਼ਾਇਦ ਉਹ ਗੱਲ ਠੀਕ ਹੈ, ਅੱਗੇ ਨਾਲੋਂ ਸਿਹਤ ਕਹਿੰਦੇ ਨੇ ਕਿ ਮੇਰੀ ਠੀਕ ਹੈ। ਔਰ ਲੇਕਿਨ ਦੂਜੀ ਗੱਲ ਜਿਹੜੀ ਦਾਅਵੇ ਦੀ ਇਹ ਹੈ ਕਿ ਉਹ ਇੰਟਰਵਿਊ ਦੇ ਵੀ ਰਹੇ ਨੇ, ਖੁੱਲ੍ਹ ਕੇ ਬੇਬਾਕੀ ਨਾਲ ਗੱਲ ਵੀ ਕਰ ਰਹੇ ਨੇ। ਔਰ ਕਿਤੇ ਨਾ ਕਿਤੇ ਇਹ ਵੀ ਲੱਗਦਾ ਹੈ ਕਿ ਬਾਕੀ ਭਾਰਤੀ ਜਨਤਾ ਪਾਰਟੀ ਦੇ ਸਰਕਾਰੀ ਸਿੱਖਾਂ ਵਾਂਗ ਉਹ ਡਰ ਕੇ ਨਹੀਂ ਬੋਲ ਰਹੇ ਕਿ ਇਹ ਗੱਲ ਪਾਰਟੀ ਦੇ ਹਿੱਤਾਂ ਦੇ ਖਿਲਾਫ ਤਾਂ ਨਹੀਂ ਜਾ ਰਹੀ, ਐਸੀ ਗੱਲ ਨਹੀਂ ਕਰ ਰਹੇ। ਉਹ ਖੁੱਲ੍ਹ ਕੇ ਗੱਲ, ਘੱਟੋ ਘੱਟ ਇਸ ਇੰਟਰਵਿਊ 'ਚ ਤਾਂ ਖੁੱਲ੍ਹ ਕੇ ਗੱਲ ਕੀਤੀ ਹੈ। ਦੇਖੋ, ਮੇਨ ਪੁਆਇੰਟ ਜਿਹੜੀ ਗੱਲ ਆਮ ਤੁਸੀਂ ਦੇਖੀ ਹੈ ਜਾਂ ਅਖਬਾਰਾਂ ਨੇ ਚੱਕੀ ਹੈ, ਉਹ ਤਾਂ ਗੱਲ ਬਿਲਕੁਲ ਡਿਫਰੈਂਟ ਹੈ। ਦੇਖੋ, ਅਖਬਾਰਾਂ ਦੇ ਵਿੱਚ ਜੋ ਗੱਲ ਆਈ ਹੈ, ਉਹ ਤਾਂ ਜੀ ਕਹਿੰਦੇ ਅਕਾਲੀਆਂ ਨਾਲ ਸਮਝੌਤੇ ਦੀ ਕੁਰਸੀ, ਉਹ ਵੀ ਇੱਕ ਪਾਰਟ ਹੈ, ਉਹ ਇੱਕ ਪਾਰਟ ਹੈ ਇਸ ਗੱਲ ਦਾ, ਇਸ ਇੰਟਰਵਿਊ ਦਾ। ਲੇਕਿਨ ਕਈ ਅਹਿਮ ਨੁਕਤੇ ਜਿਹੜੇ ਜਿਨ੍ਹਾਂ ਤੇ ਗੱਲ ਕਰਨੀ ਬਣਦੀ ਸੀ, ਉਹਨਾਂ ਤੇ ਵੀ ਉਹਨਾਂ ਨੇ ਖੁੱਲ੍ਹ ਕੇ ਗੱਲ ਕੀਤੀ ਹੈ। ਖਾਸ ਤੌਰ ਤੇ ਪੰਜਾਬ ਨਾਲ ਜਿਹੜਾ ਧੱਕਾ ਹੋ ਰਿਹਾ ਹੈ, ਉਹਦੇ ਬਾਰੇ ਉਹਨਾਂ ਦਾ ਬੋਲਣਾ ਜ਼ਿਆਦਾ ਇੰਪੋਰਟੈਂਟ ਹੈ। ਵੈਸੇ ਕੈਪਟਨ ਅਮਰਿੰਦਰ ਸਿੰਘ ਦੇ ਜੇ ਆਪਾਂ ਇਤਿਹਾਸ ਦੇਖੀਏ, ਸਿਆਸੀ ਹਿਸਟਰੀ ਇਹਨਾਂ ਦੀ ਦੇਖੀਏ, ਪਿਛੋਕੜ ਦੇਖੀਏ, ਉਹਦੇ 'ਚ ਜਦੋਂ ਵੀ ਪੰਜਾਬ ਨਾਲ ਧੱਕਾ ਹੋਇਆ, ਸਿੱਖਾਂ ਨਾਲ ਧੱਕਾ ਹੋਇਆ, ਇਹਨਾਂ ਨੇ ਰਿਐਕਟ ਕੀਤਾ। ਇਹ ਆਪਾਂ ਦੇਖੀਏ, 84 'ਚ ਅਸਤੀਫਾ ਦਿੱਤਾ, ਉਹ ਵੀ ਪਤਾ ਹੈ, ਕਾਂਗਰਸ ਪਾਰਟੀ ਸੀ ਲੇਕਿਨ ਅਸਤੀਫਾ ਦਿੱਤਾ। ਜਦੋਂ ਬਲੈਕ ਥੰਡਰ ਹੋਇਆ ਬਰਨਾਲਾ ਸਰਕਾਰ ਵੇਲੇ, ਐਗਰੀਕਲਚਰ ਮਿਨਿਸਟਰ ਸੀ, ਉਦੋਂ ਅਸਤੀਫਾ ਦਿੱਤਾ ਵਿਰੋਧ 'ਚ। ਜਦੋਂ 4 ਦੇ ਵਿੱਚ ਸਰਕਾਰ ਸੀ ਡਾਕਟਰ ਮਨਮੋਹਨ ਸਿੰਘ ਦੀ, ਸੋਨੀਆ ਗਾਂਧੀ, ਬਿਨਾਂ ਪੁੱਛੇ ਉਹਨਾਂ ਨੇ ਜਿਹੜਾ ਹੈ ਵਾਟਰ ਟਰਮੀਨੇਸ਼ਨ ਐਕਟ ਲਿਆਂਦਾ। ਉਹ ਨਾਰਾਜ਼ ਰਹੇ, ਬੁਲਾਇਆ ਨਹੀਂ ਇਹਨੂੰ ਬਹੁਤ ਚਿਰ। ਮੈਨੂੰ ਕਿਵੇਂ ਪਤਾ ਹੈ? ਮੈਨੂੰ ਇਸ ਕਰਕੇ ਪਤਾ ਹੈ, ਇਹਨਾਂ ਦੀ ਕਿਤਾਬ ਆਈ ਸੀ ਪੀਪਲਜ਼ ਮਹਾਰਾਜਾ। ਉਹ ਪੀਪਲਜ਼ ਮਹਾਰਾਜਾ ਖੁਸ਼ਵੰਤ ਸਿੰਘ ਨੇ ਲਿਖੀ ਸੀ। ਉਹ ਖੁਸ਼ਵੰਤ ਸਿੰਘ ਨਹੀਂ ਜਿਹੜੇ ਵੱਡੇ ਰਾਈਟਰ ਹੋਏ ਨੇ, ਇਹ ਚੰਡੀਗੜ੍ਹ ਦਾ ਇੱਕ ਟਾਈਮਜ਼ ਆਫ ਇੰਡੀਆ 'ਚ ਜਰਨਲਿਸਟ ਕੰਮ ਕਰਦਾ ਸੀ, ਉਸ ਖੁਸ਼ਵੰਤ ਸਿੰਘ ਨੇ ਲਿਖੀ ਸੀ। ਮੈਨੂੰ ਤਾਂ ਪਤਾ ਹੈ ਤੇ ਉਹ ਮੇਰੇ ਕੋਲ ਅਪਰੋਚ ਕੀਤਾ। ਉਦੋਂ ਮੈਂ ਪੱਤਰਕਾਰੀ ਵਿਭਾਗ ਦਾ ਹੈੱਡ ਹੁੰਦਾ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ, ਕਿ ਤੁਸੀਂ ਇਹਨੂੰ ਰਿਲੀਜ਼ ਕਰਵਾ ਦਿਓ, ਤੇ ਮੈਂ ਰਿਲੀਜ਼ ਕਰਵਾਈ ਸੀ ਕਿਤਾਬ। ਤੇ ਉਹ ਕਿਤਾਬ ਕੈਪਟਨ ਅਮਰਿੰਦਰ ਸਿੰਘ ਨੇ ਆਪਦੇ ਹੱਥਾਂ ਨਾਲ ਲਿਖ ਕੇ ਮੈਨੂੰ ਭੇਟ ਕੀਤੀ ਸੀ। ਔਰ ਉਸ ਦਿਨ ਹੀ ਮੈਨੂੰ ਪਤਾ ਲੱਗਿਆ ਸੀ ਕਿ ਪਤਾ ਨਹੀਂ ਉਹਨਾਂ ਨੂੰ ਪਾਰਕਿੰਸਨਸ ਹੈ ਜਾਂ ਕੀ ਹੈ, ਉਹਨਾਂ ਦੇ ਹੱਥ ਬਹੁਤ ਕੰਬਦੇ ਸੀ ਜਦੋਂ ਉਹ ਕਿਤਾਬ ਭੇਟ ਕਰਨ ਲਈ ਸਿਗਨੇਚਰ ਕਰ ਰਹੇ ਸੀ, ਲਿਖ ਰਹੇ ਸੀ। ਖੈਰ, ਉਹ ਕਿਤਾਬ ਮੈਂ ਪੜ੍ਹੀ ਸੀ, ਪੀਪਲਜ਼ ਮਹਾਰਾਜਾ। ਉਹਦੇ 'ਚ ਇਹ ਗੱਲ ਆਉਂਦੀ ਹੈ ਕਿ ਜਿਸ ਤਰੀਕੇ ਨਾਲ ਕੈਪਟਨ ਨੂੰ ਸੋਨੀਆ ਗਾਂਧੀ ਤੇ ਸਾਰੇ ਨਾਰਾਜ਼ ਸੀ, ਯਾਨੀ ਪੰਜਾਬ ਦੇ ਹੱਕ ਦੇ ਵਿੱਚ। ਉਦੋਂ ਬਾਅਦ ਚਲੋ ਜੋ ਵੀ ਕਈ ਕਿਸਮ ਦੇ, ਮੈਂ ਚਾਪਲੂਸ ਕਹਾਂ ਜਾਂ ਕੋਈ ਕਹਾਂ, ਉਹ ਤੁਸੀਂ ਆਪ ਦੇਖ ਲਓ ਕਿ ਜੀ ਇਹ ਪਾਣੀਆਂ ਦਾ ਰਾਖਾ ਤੇ ਸਾਰੀ ਗੱਲਬਾਤ ਉਦੋਂ ਬਾਅਦ ਚੱਲੀ ਸੀ। ਖੈਰ, ਮੇਰਾ ਪੁਆਇੰਟ ਇਹ ਹੈ ਵੀ ਕੈਪਟਨ ਕਈ ਥਾਂ ਤੇ ਸਟੈਂਡ ਲੈਂਦੇ ਨਜ਼ਰ ਆਏ ਪਹਿਲਾਂ, ਤੇ ਜਿਵੇਂ ਹੁਣ ਕੱਲ੍ਹ ਦੀ ਇੰਟਰਵਿਊ 'ਚ ਨਜ਼ਰ ਆਏ। ਤੁਸੀਂ ਕਹੋ ਜੀ ਕੱਲ੍ਹ ਦੀ ਇੰਟਰਵਿਊ 'ਚ ਐਸੀ ਕਿਹੜੀ ਗੱਲ? ਦੇਖੋ, ਭਾਰਤੀ ਜਨਤਾ ਪਾਰਟੀ 'ਚ ਨੇ, ਭਾਰਤੀ ਜਨਤਾ ਪਾਰਟੀ 'ਚ ਹੋਣ ਦੇ ਬਾਵਜੂਦ ਇਹ ਕਹਿਣਾ ਕਿ ਮੈਨੂੰ ਨਹੀਂ ਸਮਝ ਆਉਂਦੀ ਕਿ ਪੰਜਾਬ ਯੂਨੀਵਰਸਿਟੀ ਦਾ ਮਸਲਾ ਹੈ ਤੇ ਪੰਜਾਬ ਦੀ ਯੂਨੀਵਰਸਿਟੀ ਹੈ, ਪੰਜਾਬ ਨੇ ਬਣਾਈ ਹੈ। ਵੈਸੇ ਮੈਂ ਤੁਹਾਨੂੰ ਦੱਸਾਂ, ਇਸ ਯੂਨੀਵਰਸਿਟੀ 'ਚ ਕੈਪਟਨ ਦੇ ਬਜ਼ੁਰਗਾਂ ਦਾ ਵੀ ਹਿੱਸਾ ਹੈ, ਪਟਿਆਲਾ ਸਟੇਟ ਦਾ ਵੀ ਹਿੱਸਾ ਹੈ। 50,000 ਦਿੱਤਾ ਸੀ ਜਦੋਂ ਇਹ ਯੂਨੀਵਰਸਿਟੀ ਬਣੀ ਹੈ, ਉਸ ਵੇਲੇ ਦਾ ਪੈਸਾ। ਤੇ ਇਹ ਉਹ ਕਹਿੰਦੇ ਵੀ ਕਿਉਂ ਛੇੜਛਾੜ ਕੀਤੀ ਇਹਦੇ ਨਾਲ, ਜਾਂ ਪੰਜਾਬ ਨੂੰ ਜਦੋਂ ਯੂਟੀ ਬਣਾ ਰਹੇ ਨੇ ਪੂਰੀ ਤਰੀਕੇ ਨਾਲ, ਉਹਨੂੰ ਛੇੜ ਕਰਨ ਦੀ ਕੀ ਲੋੜ ਸੀ? ਯਾਨੀ ਇਹਦਾ ਮਤਲਬ ਪੰਜਾਬ ਦੇ, ਫਿਰ ਪੰਜਾਬ ਦੇ ਪਾਣੀਆਂ ਦੀ, ਕਿ ਪੰਜਾਬ ਦੇ ਪਾਣੀਆਂ ਨਾਲ ਕਿਉਂ ਬੇਇਨਸਾਫੀ ਪੰਜਾਬ ਨਾਲ ਕਿਉਂ ਹੋਈ? ਕੈਪਟਨ ਕਹਿ ਰਿਹਾ ਨਾ ਕਿ ਜਮਨਾ ਦਾ ਉਦੋਂ ਜਦੋਂ ਵਾਟਰ ਸੀ, ਉਦੋਂ 60-40 ਦੇ ਰੇਸ਼ੋ ਦਾ, ਉਦੋਂ ਸਾਰਾ ਕੁਝ ਵਿੱਚ ਆ ਜਾਣਾ ਚਾਹੀਦਾ ਸੀ ਤੇ ਨਹੀਂ ਆਇਆ। ਤਾਂ ਇਹ ਪੰਜਾਬ ਨੂੰ ਉਹ ਤਾਂ ਕੰਦੂ ਖੇੜਾ ਕਰੂ ਨਬੇੜਾ ਵਾਲਾ ਟਾਈਮ ਯਾਦ ਆ ਗਿਆ ਨਾ। ਕੈਪਟਨ ਕਈ ਦਿਨ ਸੁੱਤਾ ਨਹੀਂ ਸੀ, ਉਹ ਵੀ ਇਹਦੇ ਨਾਲ, ਇਹਦੇ ਹੱਕ 'ਚ ਜਾਂਦੀ ਹੈ ਕੈਪਟਨ ਸਾਹਿਬ ਦੇ ਨਾਲ। ਚਲੋ, ਜਿਸ ਤਰੀਕੇ ਨਾਲ ਕੈਪਟਨ ਸਾਹਿਬ ਭਾਰਤੀ ਜਨਤਾ ਪਾਰਟੀ ਚਲੇ ਗਏ, ਜੋ ਵੀ ਹੈ, ਹੁਣ ਉਹਨਾਂ ਦੀ ਪਤਨੀ ਲੜ ਰਹੀ ਹੈ, ਲੜੀ ਹੈ ਲੋਕ ਸਭਾ ਦੀ, ਜਾਂ ਬੇਟੀ ਨੂੰ ਵੀ ਇਹਨਾਂ ਨੇ ਪ੍ਰੋਜੈਕਟ ਕਰਨਾ ਹੈ, ਬੀਬੀ ਜੈਇੰਦਰ ਕੌਰ। ਜੈਇੰਦਰ ਕੌਰ ਅੱਜ ਕੱਲ੍ਹ ਮਹਿਲਾ ਮੋਰਚਾ ਦੀ ਪ੍ਰਧਾਨ ਹੈ। ਤੋ ਇਹ ਸਾਰਾ ਕੁਝ ਆਪਾਂ ਨੂੰ ਪਤਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਇਸ ਮਾਮਲੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਕਾਫੀ ਡਿਪੈਂਡ ਕਰਦੇ ਨੇ। ਪਰ ਸੱਚ ਬੋਲਣਾ ਮੇਰੇ ਯਾਦ ਹੈ, ਵੈਸੇ ਸੱਚ ਘੱਟ ਹੀ ਬੋਲਦੇ ਨੇ ਲੋਕ। ਮੈਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਟੀਵੀ ਤੇ ਕਿ ਹੁਣ ਤਾਂ ਸੱਚ ਬੋਲ। ਪਹਿਲਾਂ ਮੈਂ ਸੋਚਿਆ 75 ਵਾਲੇ ਲੈ ਲਾਂ, ਤੇ ਫਿਰ ਮੈਂ ਕਿਹਾ 75 ਤਾਂ ਕਾਫੀ ਉਮਰ ਪਈ ਹੁੰਦੀ ਹੈ। ਫਿਰ ਮੈਂ ਕਿਹਾ ਵੀ ਚੱਲ 80 ਤੋਂ ਉੱਤੇ ਜਿਹੜਾ ਬੰਦਾ ਉਹਨੂੰ ਇੰਟਰਵਿਊ ਕਰੀਏ, ਉਹਨੂੰ ਕਹੀਏ ਹੁਣ ਤਾਂ ਸੱਚ ਬੋਲ ਲੈ। ਕੋਈ ਪੋਲੀਟੀਕਲ ਬੰਦਾ ਸੱਚ ਬੋਲਣ ਤਾਂ ਇਹਦੇ ਅਖੀਰ ਤੱਕ ਆਪਦੇ ਹਿਸਾਬ ਨਾਲ, ਆਪਦੇ ਪਾਰਟੀ ਲਾਈਨ ਜਾਂ ਆਪਦੇ ਹਿਸਾਬ ਨਾਲ ਚੱਲਦਾ। ਤੇ ਖੈਰ ਉਹ ਫਲਾਪ ਹੋ ਗਿਆ ਮੇਰਾ ਉਹ ਪ੍ਰੋਗਰਾਮ, ਕਿਉਂਕਿ ਸੱਚ ਬੋਲਣਾ ਔਖਾ ਬੜਾ ਹੁੰਦਾ। ਤੇ ਇਹ ਸੱਚਮੁੱਚ ਹੀ ਇਹ ਜਦੋਂ ਮੈਂ ਇੰਟਰਵਿਊ ਸੁਣ ਰਿਹਾ ਸੀ, ਕਈ ਗੱਲਾਂ 'ਚ ਸੱਚ ਬੋਲੇ। ਜਿਵੇਂ ਆਹ ਗੱਲ ਕਹਿਣੀ ਕਿ ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂ, ਪੰਜਾਬ ਦੇ ਮਾਮਲੇ 'ਚ ਮੇਰੀ ਕੋਈ ਸਲਾਹ ਨਹੀਂ ਲੈਂਦਾ। ਬੰਦਾ ਖੁਦ ਕਹਿ ਰਿਹਾ ਹੈ ਕਿ ਮੈਨੂੰ ਨਹੀਂ ਪੁੱਛਦੇ। ਵੀ ਐਡਾ ਵੱਡਾ ਤਜਰਬਾ ਹੈ ਬੰਦੇ ਦਾ, ਤੇ ਕਿਹਦੀ ਸਲਾਹ ਜਾਂ ਕਿਹਦੇ ਕਿਹਾ ਜਾ ਰਿਹਾ ਕੀ ਇਹ ਜਿਹੜਾ ਕਹਿੰਦਾ ਵੀ ਮੇਰੀ ਸਲਾਹ ਲੈਂਦੇ ਨੇ, ਬਿੱਟੂ, ਜਿਹਨੂੰ ਉਹ ਕਹਿੰਦੇ ਨੇ ਕਾਹਦਾ ਜਵਾਕ ਹੈ, ਕੱਲ੍ਹ ਦਾ ਨਿਆਣਾ ਹੈ, ਜਾਂ ਜਿਹੜਾ ਹਰਿਆਣੇ ਦਾ ਹੈਗਾ ਸਰਸਾ, ਜਿਹੜੀ ਜਿਸ ਤਰੀਕੇ ਨਾਲ ਕੱਲ੍ਹ ਤਿੱਖੇ ਲਫ਼ਜ਼ਾਂ 'ਚ ਪਰਵਾਹ ਨਹੀਂ ਕੀਤੀ ਕੈਪਟਨ ਨੇ, ਸਾਰੀ ਗੱਲ ਕਰਤੀ। ਤੇ ਲੱਗਦਾ ਕਿ ਪੁੱਛਣਾ ਚਾਹੀਦਾ, ਪੁੱਛਦਾ ਕਿਸੇ ਨੂੰ ਨਹੀਂ। ਜਿਹੜਾ ਵੀ ਕਾਂਗਰਸ ਚੋਂ ਜਿਹੜਾ ਵੀ ਸਰਕਾਰੀ ਸਿੱਖ ਬਣਿਆ ਕਾਂਗਰਸ 'ਚ ਜਾ ਕੇ ਜਾਂ ਕਾਂਗਰਸ 'ਚੋਂ ਜਾ ਕੇ ਭਾਜਪਾ ਹੀ ਬਣਿਆ, ਉਹਦੀ ਜ਼ਿਆਦਾ ਪੁੱਛ ਪੜਤਾਲ ਨਹੀਂ। ਸੁਨੀਲ ਜਾਖੜ ਦੀ ਕਿਹੜਾ ਹੈ, ਅਹੁਦਾ ਜ਼ਰੂਰ ਦੇਤਾ। ਤੇ ਜੇ ਸੁਨੀਲ ਜਾਖੜ ਦੀ ਪੁੱਛ ਹੁੰਦੀ ਤਾਂ ਉਹਨੂੰ ਇਹ ਥੋੜ੍ਹੀ ਕਹਿਣਾ ਪੈਂਦਾ ਸੀ ਕਿ ਤੁਸੀਂ ਆਪਦਾ ਨਜ਼ਰੀਆ ਬਦਲੋ ਪੰਜਾਬ ਪ੍ਰਤੀ, ਸਭ ਕੁਝ ਬਦਲ ਜੂ। ਨਹੀਂ ਪੁੱਛਦੇ, ਉਹਨਾਂ ਦਾ ਕਾਰਜਕਾਰੀ ਲਾ ਕੇ ਅਸ਼ਵਨੀ ਕੁਮਾਰ ਦੀ ਗੱਲ। ਸੋ ਇਹਨਾਂ ਨੂੰ ਵੀ ਪੁੱਛਦੇ, ਉਹਨਾਂ ਨੂੰ ਵੀ ਪੁੱਛਦੇ। ਕਈ ਬੰਦੇ ਮੈਨੂੰ ਉਹ ਸੰਜੀਵ ਬਿੱਟੂ ਛੱਡ ਕੇ ਕਹਿੰਦਾ ਅਸੀਂ ਤਾਂ ਭਾਰਤੀ ਜਨਤਾ ਪਾਰਟੀ ਚ ਆ ਕੇ ਉੱਪਰੇ ਜਿਹੇ ਫੀਲ ਕਰਦੇ। ਤੋ ਇਸ ਤਰ੍ਹਾਂ ਕੈਪਟਨ ਸਾਹਿਬ ਨੇ ਉੱਥੇ ਕਿਹਾ ਵੀ ਅਸੀਂ ਨਹੀਂ ਪੁੱਛਦੇ। ਇਹ ਕਿ ਇਹਨਾਂ ਨੂੰ ਪਤਾ ਕੁਛ ਨਹੀਂ ਜਵਾਕਾਂ ਨੂੰ, ਉਹ ਹਰਿਆਣੇ ਦਾ ਬੰਦਾ ਸਰਸਾ ਜਿਹਤੋਂ ਪੁੱਛਿਆ ਜਾ ਰਿਹਾ। ਸੋ ਇਹ ਕਿ ਕੈਪਟਨ ਦਾ ਇਹ ਸੱਚ ਬੋਲਣਾ, ਕੈਪਟਨ ਦਾ ਇਹ ਸੱਚ ਬੋਲਣਾ ਕਿ ਪੰਜਾਬ ਦੇ ਨਾਲ, ਪੰਜਾਬ ਦੇ ਹਿੱਤਾਂ ਨਾਲ, ਪੰਜਾਬ ਯੂਨੀਵਰਸਿਟੀ, ਪੰਜਾਬ ਦਾ ਯੂਟੀ ਬਣਾਉਣਾ ਜਾਂ ਪੰਜਾਬ ਦੇ ਨਾਲ, ਜੋ ਪੰਜਾਬ ਦੇ ਪਾਣੀਆਂ ਦੇ ਮਾਮਲੇ 'ਚ, ਇਹ ਸਾਰੀਆਂ ਗੱਲਾਂ ਉਸੇ ਤਰ੍ਹਾਂ ਕਰੀਆਂ ਜਿਵੇਂ ਕੋਈ ਬੰਦਾ ਇਹ ਜਿਹੜਾ ਇੱਕ ਵਿਰੋਧੀ ਧਿਰ ਜਾਂ ਜਿਹੜਾ ਬੰਦਾ ਪੰਜਾਬ ਹਿਤੈਸ਼ੀ ਹੁੰਦਾ ਹੈ, ਉਵੇਂ ਉਹਨਾਂ ਨੇ ਇਹ ਗੱਲ ਕੀਤੀ। ਤੇ ਜਿਹੜੀ ਗੱਲ ਜ਼ਿਆਦਾ ਚੱਕੀ ਅਖਬਾਰਾਂ ਨੇ, ਉਹ ਇਹ ਸੀ, ਉਹ ਤਾਂ ਪੁੱਛਿਆ ਗਿਆ ਨਾ, ਸੱਚ ਬੋਲਤਾ ਉੱਥੇ ਵੀ। ਜਿਹੜੇ ਕਹੀ ਜਾਂਦੇ ਨੇ ਵੀ ਅਸੀਂ ਇਕੱਲੇ ਲੜਾਂਗੇ, ਉਹ ਕਹਿੰਦੇ ਜੇ ਇਕੱਲੇ ਲੜਾਂਗੇ ਨਾ, 15 ਸਾਲ ਨੇ, 15-20 ਸਾਲ ਭੁੱਲ ਜਾਣ ਭਾਰਤੀ ਜਨਤਾ ਪਾਰਟੀ ਦਾ। ਅਸੀਂ ਵੀ ਕਹਿੰਦੇ ਕਿ ਜੜ੍ਹਾਂ ਜੁੜਾਂ ਨਹੀਂ, ਇਹ ਪਿੰਡਾਂ 'ਚ ਕੌਣ ਪੁੱਛਦਾ, ਪਿੰਡਾਂ 'ਚ ਤਾਂ ਵੜਨ ਨਹੀਂ ਦਿੰਦੇ। ਹਾਲਾਂਕਿ ਜਿਹੜੀ ਗੇਮ ਖੇਡ ਰਹੀ ਹੈ ਭਾਰਤੀ ਜਨਤਾ ਪਾਰਟੀ, ਉਹ ਜਿਵੇਂ ਉਹਨਾਂ ਨੇ ਹਰਿਆਣਾ 'ਚ ਜਾਟਾਂ ਨੂੰ ਪਰੇ ਕੀਤਾ, ਉਹ ਪੰਜਾਬ 'ਚ ਜੱਟਾਂ ਨੂੰ ਪਰੇ ਕਰਨਾ ਚਾਹੁੰਦੇ ਨੇ। ਉਹ ਪੰਜਾਬ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਦਲਿਤ ਨੂੰ ਨਾਲ ਲਾ ਲਓ, ਹਿੰਦੂ ਸਾਡੇ ਨਾਲ ਹੀ ਹੈ ਤੇ ਆਪਾਂ ਇਹਨਾਂ ਨੂੰ ਕੱਟ ਦਾਂਗੇ। ਇਹ ਹੈ ਗੇਮ, ਬਿਲਕੁਲ ਹਰਿਆਣਾ ਮਾਡਲ ਚੱਲ ਰਿਹਾ ਹੈ। ਤਾਂ ਹੀ ਹਰਿਆਣੇ ਵਾਲੇ ਬੰਦਿਆਂ ਨੂੰ ਜਿਹੜੇ ਹੈ ਨੋਨ ਜਾਟਾਂ ਨੂੰ, ਆਹ ਹੁਣ ਸੈਣੀ ਨੂੰ ਅੱਗੇ ਕੀਤਾ ਹੋਇਆ ਤੇ ਗੇਮ ਉਹ ਹੈ। ਤੇ ਇਹ ਕਹਿੰਦੇ ਨੇ ਕਿ ਇਸ ਤਰ੍ਹਾਂ ਜਿਹੜਾ ਭਾਰਤੀ ਜਨਤਾ ਪਾਰਟੀ ਨਹੀਂ 15-20 ਸਾਲ ਆ ਸਕਦੀ। ਜੇ ਪਾਵਰ ਚ ਆਉਣਾ ਹੈ, ਤਾਂ ਫਿਰ ਤੁਹਾਨੂੰ ਲੈਣਾ ਪਏਗਾ ਸਹਿਯੋਗ ਅਕਾਲੀ ਦਲ ਦਾ। ਅਕਾਲੀ ਇਕੱਲੇ ਵੀ ਨਹੀਂ ਆ ਸਕਦੇ। ਇਹ ਦੋਨੇ ਨੇ, ਸ਼ਹਿਰਾਂ 'ਚ ਇਹਨਾਂ ਦੀ ਵੋਟ ਹੈ, ਪਿੰਡਾਂ 'ਚ ਉਹਨਾਂ ਦੀ ਵੋਟ ਹੈ। ਜੇ ਇਹਨਾਂ ਨੇ ਲੜਨਾ ਹੈ 27 ਤੇ ਉਦੋਂ ਬਾਅਦ 32 ਤੱਕ, ਤਾਂ ਘੱਟੋ ਘੱਟ ਆਪਦਾ ਪਿੰਡਾਂ 'ਚ ਕੇਡਰ ਬਣਾਉਣ, ਤਾਂ ਇਹ ਕਿਤੇ ਜਿੱਤ ਸਕਦੇ ਨੇ ਭਾਰਤੀ ਜਨਤਾ ਪਾਰਟੀ ਨੇ। ਹਾਲੇ ਇਹਨਾਂ ਦਾ ਪਿੰਡਾਂ 'ਚ ਕੋਈ ਨਹੀਂ। ਯਾਨੀ ਇਹ ਵੀ ਗੱਲ ਸੱਚੀ ਦੱਸਤੀ ਕਿ ਇਹਦੇ 'ਚ ਉਹ ਵੀ ਹੁਣ ਮੈਨੂੰ ਨਹੀਂ ਪਤਾ ਕਿ ਕਿੰਨਾ ਕੁ ਸੱਚ ਹੈ। ਕਿਹਾ ਉਹਨਾਂ ਨੇ ਕਿ ਜੀ ਕੈਪਟਨ ਉਹਦੇ ਅਮਿਤ ਸ਼ਾਹ ਤੇ ਸੁਖਬੀਰ ਦੀ ਗੱਲ ਲਗਭਗ ਤੈਅ ਹੋ ਗਈ ਸੀ 24 'ਚ।
ਤੇ ਪਹਿਲਾਂ 3 ਸੀਟਾਂ ਲੈਂਦੇ ਸੀ, ਹੁਣ 5 ਤੇ ਮੰਨ ਗਿਆ ਸੀ ਕਹਿੰਦਾ, ਫਿਰ ਪਤਾ ਨਹੀਂ ਕੀ ਹੋਇਆ। ਤੇ ਹੋ ਸਕਦਾ ਗੱਲ ਸਹੀ ਹੋਵੇ। ਤੇ ਹੁਣ ਤਾਂ ਇਹ ਵੀ ਹੈ ਵੀ ਕਿਹੜੇ ਅਕਾਲੀ ਦਲ ਨਾਲ ਕਰਨਾ, ਕਿਵੇਂ ਕਰਨਾ, ਕਈ ਗੱਲਾਂ ਨੇ। ਲੇਕਿਨ ਇਹਨਾਂ ਨੇ ਇਹੀ ਗੱਲ ਸੁਨੀਲ ਜਾਖੜ ਕਹਿ ਰਿਹਾ ਕਿ ਅਕਾਲੀਆਂ ਨਾਲ ਸਮਝੌਤੇ ਦੀ ਲੋੜ ਹੈ, ਪਰ ਦੂਜੇ ਪਾਸੇ ਨਾਲ ਦੀ ਨਾਲ ਚਾਪਲੂਸ ਕਿਸਮ ਦੇ ਬੰਦੇ, ਉਹ ਦੋ ਬੰਦੇ ਤਾਂ ਰੱਖੀ ਇਸ ਕੰਮ ਲਈ ਅੱਜ ਕੱਲ੍ਹ, ਇੱਕ ਤਾਂ ਬੋਲਦਾ ਨਹੀਂ ਹਰਜੀਤ ਸਿੰਘ ਗਰੇਵਾਲ, ਦੂਜਾ ਸਰਜੀਤ ਕੁਮਾਰ ਜਿਆਣੀ ਤਾਂ ਨਾਲ ਦੀ ਨਾਲ ਬੋਲ ਪਿਆ, ਨਹੀਂ ਨਹੀਂ ਨਹੀਂ, ਅਸੀਂ ਇਕੱਲੇ ਲੜਾਂਗੇ। ਜੋ ਵੀ ਹੈ, ਜੇ ਆਪਾਂ ਇਹ ਪਹਿਲੇ ਮੁੱਦੇ ਨੂੰ ਸਮ ਅਪ ਕਰਨਾ ਹੋਵੇ, ਮੈਂ ਕਹਿ ਸਕਦਾ ਕੈਪਟਨ ਅਮਰਿੰਦਰ ਸਿੰਘ ਨੇ ਸਾਰੀਆਂ ਗੱਲਾਂ ਸੱਚੀਆਂ, ਆਪਣੇ ਆਪ ਨੂੰ ਕਿਹਾ ਮੈਂ ਐਕਟਿਵ ਹੋਊਂਗਾ 27 ਚ, ਇਹ ਵੀ ਕਿਹਾ ਕਿ ਮੇਰਾ ਬੇਟਾ ਰਾਣਿੰਦਰ ਉਹਨੂੰ ਐਕਟਿਵ ਹੋਣਾ ਚਾਹੀਦਾ ਆਪਦੀ ਬੇਟੀ ਦੇ ਲਈ ਤੇ ਉਹਨਾਂ ਲਈ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਸਰਕਾਰ ਨੂੰ, ਮਾਨ ਸਰਕਾਰ ਨੂੰ ਸਿੱਧਾ ਭਾਜਪਾ ਵਾਂਗੂ ਸਵਾਲ ਕੀਤਾ ਕਿ ਕਿੱਥੇ ਹੈ 12,000 ਕਰੋੜ, 1600 ਇਹਨਾਂ ਨੇ ਦਿੱਤਾ ਸੀ, ਉਹ ਫੰਡਾਂ ਦੀ ਗੱਲ ਉਵੇਂ ਕੀਤੀ। ਲੇਕਿਨ ਓਵਰਆਲ ਜੇ ਇਹਦਾ ਸਮ ਅਪ ਕਰਨਾ ਹੋਵੇ, ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਭਾਜਪਾਈ ਹੋਣ ਦੇ ਬਾਵਜੂਦ। ਹੁਣ ਆ ਜਾਓ ਆਪਾਂ ਦੂਜਾ ਮੁੱਦਾ। ਦੂਜਾ ਮੁੱਦਾ ਸੱਚਮੁੱਚ ਹੀ ਮੈਂ ਜਦੋਂ ਇਹਦੀ ਹੈਡਲਾਈਨ ਪੜ੍ਹੀ ਮੈਨੂੰ ਬੜੀ ਖੁਸ਼ੀ ਹੋਈ ਕਿ ਇਹ ਇਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਕਮਾਲ ਕਰ ਗਈ, ਦੋ ਬੜੇ ਫਾਇਦੇ ਦੇਗੀ ਪੰਜਾਬ। ਇੱਕ ਉਹ ਜਿਹੜਾ ਨੋਟੀਫਿਕੇਸ਼ਨ ਰੱਦ ਕਰਤਾ ਔਰ ਪੰਜਾਬ ਯੂਨੀਵਰਸਿਟੀ ਦਾ ਸ਼ਡਿਊਲ ਜਾਰੀ ਕਰ ਲਿਆ, ਪੰਜਾਬ ਦੀ ਗੱਲ ਮੰਨ ਲਈ। ਇੱਕ ਤਾਂ ਇਹ ਗੱਲ, ਬਾਕੀ ਗੱਲਾਂ ਬਾਅਦ ਸਹੀ। ਉਦੋਂ ਪਹਿਲਾਂ ਭਾਵੇਂ ਟੈਂਪਰੇਰੀ ਰਾਹਤ ਦਿੱਤੀ, ਉਹ ਵੀ ਰਾਹਤ ਦਿੱਤੀ। ਕਿਹੜੀ ਰਾਹਤ ਦਿੱਤੀ? ਕਿ ਜਿਹੜਾ ਬਿੱਲ ਲੈ ਕੇ ਆ ਰਹੇ ਸੀ, ਸੋਧ ਬਿੱਲ 131ਵਾਂ, ਜਿਹਦੇ 'ਚ ਇਹਨੂੰ ਪੂਰਾ ਯੂਟੀ ਕੇਡਰ ਹੀ ਬਣਾ ਦੇਣਾ ਸੀ, ਉਹਦੇ 'ਚ ਵੀ ਰਾਹਤ ਦਿੱਤੀ। ਕੀ ਹੁਣ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਤੀ ਥੋੜ੍ਹੇ ਨਰਮ ਰੁਖ ਅਪਣਾ ਰਹੀ ਹੈ, ਇਹ ਮੰਨ ਲਈਏ, ਜਾਂ ਇਹ 27 ਦੀਆਂ ਇਲੈਕਸ਼ਨ ਸਾਹਮਣੇ ਨੇ, ਤੇ ਕੁਛ ਤਾਂ ਹੈ ਨਾ। ਤਾਂ ਇਹ ਗੱਲ ਮੇਰੇ ਦਿਮਾਗ 'ਚ, ਇਹ ਉਹੀ ਮਸਲਾ ਨਾ ਜਿਹਦੇ 'ਚ ਬਿਨਾਂ ਸੋਚੇ ਸਮਝੇ ਭਗਵੰਤ ਮਾਨ ਨੇ ਕਹਿਤਾ ਸੀ ਸਾਨੂੰ ਵੀ ਇੱਕ ਜਗ੍ਹਾ ਵੱਖਰੀ ਦਿਓ ਜੀ, ਜੇ ਇਹਨਾਂ ਨੂੰ ਦੇ ਰਹੇ ਹੋ, ਕਮਾਲ ਹੀ ਕਰਤੀ। ਉਦੋਂ ਬੜਾ ਰੌਲਾ ਪਿਆ ਸੀ ਵੀ ਆਹ ਕੀ ਹੈ, ਇਹ ਦਿੱਲੀ ਵਾਲਿਆਂ ਨੂੰ ਬਿਆਨ ਦਵਾਇਆ, ਕਿਹਨੇ ਦਵਾਇਆ? ਅਸਲ ਦੇ ਵਿੱਚ ਇਹ ਸੀ ਕਿ 22 ਦੇ ਵਿੱਚ ਜਿਹੜਾ ਗਿਆਨ ਚੰਦ ਗੁਪਤਾ ਉਸ ਵੇਲੇ ਸਪੀਕਰ ਸੀ ਹਰਿਆਣਾ ਵਿਧਾਨ ਸਭਾ ਦਾ, ਉਹਨੇ ਮਸਲਾ ਸ਼ੁਰੂ ਕੀਤਾ ਸੀ ਕਿ ਸਾਡੇ ਕੋਲ ਜਗ੍ਹਾ ਘੱਟ ਹੈ, ਸਾਨੂੰ ਇੱਕ ਵੱਖਰੀ ਵਿਧਾਨ ਸਭਾ ਬਣਾਉਣ ਲਈ ਜਗ੍ਹਾ ਦਿਓ। ਇਹ ਨਾਰਦਰਨ ਜਿਹੜੀ ਜ਼ੋਨਲ ਮੀਟਿੰਗ ਦੇ ਵਿੱਚ ਗੱਲ ਉੱਠੀ ਸੀ ਔਰ ਇਹ ਗੱਲ ਚੱਲ ਪਈ ਸੀ, ਇਹ ਵੀ ਤੁਹਾਨੂੰ ਦੱਸਦਾ, ਚੱਲ ਪਈ ਸੀ। ਉਸ ਤੋਂ ਬਾਅਦ ਕਈ ਥਾਂ ਤੇ ਯੂਟੀ ਦੇ ਵਿੱਚ ਜਿਹੜਾ ਹੈ IT park, ਉਹਦੇ ਨੇੜੇ, ਇਸ ਮਣੀ ਮਾਜਰਾ ਦੇ ਕਲਾਗ੍ਰਾਮ ਨੇੜੇ, ਤੇ ਕਈ ਗੱਲਾਂ ਜ਼ਮੀਨ ਆ ਗਈ ਸੀ। ਮਨੋਹਰ ਲਾਲ ਖੱਟਰ ਸਾਹਿਬ ਨੇ ਕਰਤਾ ਸੀ, 10 ਏਕੜ ਲਈ ਸਹਿਮਤੀ ਵੀ ਬਣ ਗਈ ਸੀ। ਬਦਲੇ 'ਚ ਹਰਿਆਣਾ ਨੇ ਪੰਚਕੂਲਾ ਦੇ ਨੇੜੇ ਸਕੇਤੜੀ ਦੇ ਵਿੱਚ 12 ਏਕੜ ਜ਼ਮੀਨ ਦੇ ਦਿੱਤਾ ਸੀ, ਲੇਕਿਨ ਯੂਟੀ ਕਹਿੰਦੀ ਵੀ ਇਹ ਜਗ੍ਹਾ 'ਚ ਤਾਂ ਕੁਝ ਵੀ ਨਹੀਂ ਬਣ ਸਕਦਾ। ਉਹਨਾਂ ਨੇ ਉਹ ਰੱਦ ਕਰਤੀ, ਉਹ ਜਿਹੜਾ ਜਗ੍ਹਾ ਸਕੇਤੜੀ ਵਾਲੇ। ਖੈਰ, ਹੁਣ ਕੀ ਹੋਇਆ? ਖਬਰ ਤਾਂ ਇਹ ਬਣਦੀ ਹੈ ਕਿ ਹੁਣ ਕੇਂਦਰੀ ਗ੍ਰਹਿ ਮੰਤਰਾਲੇ ਨੇ ਇਹ ਰੱਦ ਹੀ ਕਰਤੀ, ਪ੍ਰਪੋਜ਼ਲ ਹੀ ਰੱਦ ਕਰਤੀ, ਮੰਗ ਹੀ ਰੱਦ ਕਰਤੀ ਕਿ ਨਹੀਂ, ਤੁਹਾਡੇ ਲਈ ਕੋਈ ਜਗ੍ਹਾ ਨਹੀਂ ਵੱਖਰੀ ਵਿਧਾਨ ਸਭਾ ਦੀ। ਹੁਣ ਲੌਜਿਕ ਇਹ ਹੈ ਹਰਿਆਣਾ ਕੋਲ ਕਿ ਹੁਣ ਉਹਨਾਂ ਦੀਆਂ ਵਿਧਾਨ ਸਭਾ 'ਚ 90 ਸੀਟਾਂ ਨੇ ਤੇ 90 ਬੰਦੇ ਬੈਠਦੇ ਨੇ। ਅਗਲੀ ਵਾਰ ਉਹ 126 ਹੋ ਜਾਣੀਆਂ ਨੇ, ਜਦੋਂ ਵਧਣੀਆਂ, ਨਵੇਂ ਵਿਧਾਨ ਸਭਾ ਹਲਕੇ ਜੁੜ ਜਾਣਗੇ ਤਾਂ ਉਹ ਕਿੱਥੇ ਬੈਠਣਗੇ? ਉਹ ਇਹ ਉਹਦੇ ਨਾਲ ਕਰ ਰਹੇ ਨੇ। ਤੇ ਹਾਲੇ ਤੱਕ ਕਿਸੇ ਨੇ ਨਹੀਂ ਕਿਹਾ ਕਿ ਤੁਹਾਨੂੰ ਆਪਣੀ ਵੱਖਰੀ ਰਾਜਧਾਨੀ ਬਣਾ ਲੈਣੀ ਚਾਹੀਦੀ ਹੈ। ਲੇਕਿਨ ਹਾਲ ਦੀ ਘੜੀ ਫੌਰੀ ਰਾਹਤ ਮਹਿਸੂਸ ਕਰ ਸਕਦਾ ਪੰਜਾਬ। ਮੈਂ ਬਿਲਕੁਲ ਨਹੀਂ ਕਹਿੰਦਾ ਪੰਜਾਬ ਦੀ ਜਿੱਤ ਹੈ। ਪੰਜਾਬ ਦੀ ਜਿੱਤ ਦਾ ਕੀ ਮਤਲਬ ਹੈ? ਮੈਨੂੰ ਤਾਂ ਇਹਦਾ ਵੀ ਖਤਰਾ ਹੈ, ਜਿਹੜਾ ਵੀ ਇਹ ਕਹਿੰਦੇ ਨੇ ਸਤੰਬਰ ਅਕਤੂਬਰ ਚ ਚੋਣਾਂ ਕਰਾਂਗੇ, ਕਰਾਉਣਗੇ ਜਾਂ ਨਹੀਂ ਕਰਾਉਣਗੇ, ਤੇ ਇਹਦੇ ਬਾਰੇ ਵੀ ਕੀ ਹੈ, 27 ਦੇ ਇਲੈਕਸ਼ਨ ਤੋਂ ਬਾਅਦ ਦੁਬਾਰਾ ਮੁੱਦਾ ਖੜਾ ਕਰ ਲੈਣ, ਕੁਝ ਵੀ ਹੋ ਸਕਦਾ ਹੈ। ਤੋ ਇਹ ਦੂਜਾ ਮੁੱਦਾ ਸੀ। ਤੀਜੇ ਮੁੱਦੇ ਤੇ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਹੈ, ਉਹ ਵੀ ਇਹੀ ਗੱਲ ਕਿ ਇੱਕ ਪਾਸੇ ਇਸ ਤਰ੍ਹਾਂ, ਤੀਜਾ ਉਹ ਯੂਟੀ ਵਾਲੀ ਗੱਲ ਉਵੇਂ ਚੱਲਦੀ ਹੈ। ਨਾਰਦਰਨ ਭਾਵੇਂ ਭਗਵੰਤ ਮਾਨ ਨੇ ਬਾਹਰ ਆ ਕੇ ਨਾ ਪ੍ਰੈਸ ਕਾਨਫਰੰਸ ਜਿਹੜੀ ਆ ਉੱਤਰੀ ਜ਼ੋਨਲ ਕੌਂਸਲ ਦੀ ਮੀਟਿੰਗ ਤੋਂ ਬਾਅਦ, ਮੈਂ ਸਾਰੇ ਮਸਲੇ ਜਿਹੜੇ ਆ ਡੈਫਰ ਕਰਤੇ ਅਮਿਤ ਸ਼ਾਹ ਜੀ ਨੇ, ਪਰ ਉਹ ਪਤਾ ਨਹੀਂ ਝੂਠ ਤੂਫਾਨ ਕਿੰਨੇ ਕੁ ਸਾਰਾ ਚੱਲਦਾ ਹੈ। ਕੀ ਕਰੀਏ ਹੁਣ? ਤੇ ਉਹ ਲੋਕਾਂ ਨੂੰ ਲੱਭਣਾ ਪੈਂਦਾ ਵੀ ਸੱਚ ਕਿੰਨਾ ਕੁ ਹੋਊਗਾ। ਆਹ ਇਹ ਵੀ ਨਿਕਲਿਆ ਆ, ਉੱਥੇ ਵੀ ਮੁੱਦਾ ਉਠਾਇਆ ਸੀ ਕਿ ਜਿਹੜੀ FCI ਹੈ, ਫੂਡ ਕਾਰਪੋਰੇਸ਼ਨ ਆਫ ਇੰਡੀਆ, ਇਹਦਾ ਜਨਰਲ ਮੈਨੇਜਰ ਜਿਹੜਾ ਹੈ, ਉਹ ਪੰਜਾਬ ਦਾ ਕੋਈ IAS ਅਫਸਰ ਪੰਜਾਬ ਕੇਡਰ ਦਾ ਹੋਣਾ ਚਾਹੀਦਾ। ਲੇਕਿਨ ਉਹ ਲਾ ਰਹੇ ਨੇ, ਜਿੱਦ ਕਰ ਰਹੇ ਨੇ, ਉਹ ਆਪਦਾ GM ਲਾਉਣਾ ਜਿਹੜਾ ਹੈ, ਉਹ ਯੂਟੀ ਕੇਡਰ ਚੋਂ। ਇਹਦੇ ਮਸਲਾ ਉਠਾਇਆ ਸੀ, ਨਹੀਂ ਮੰਨੀ। ਹੁਣ ਉਹਨਾਂ ਨੇ ਇੱਕ ਚਿੱਠੀ ਲਿਖੀ, ਉਹ ਮੈਂ ਚਿੱਠੀ ਪੜ੍ਹੀ ਹੈ, ਬੜੀ ਹਿੰਦੀ ਚ ਹੈ, ਵਧੀਆ ਕਿਸੇ ਅਫਸਰ ਨੇ ਡਰਾਫਟ ਕੀਤੀ ਹੈ। ਤੇ ਕਹਿੰਦੇ ਜੀ ਤੁਹਾਡਾ ਸਵਾਸਥ ਠੀਕ ਜਿਵੇਂ ਹੁੰਦਾ, ਜਿਵੇਂ ਆਪਾਂ ਪਰਸਨਲ ਲਿਖਦੇ ਹੁੰਦੇ ਆ। ਤੇ ਉਦੋਂ ਬਾਅਦ ਅਮਿਤ ਸ਼ਾਹ ਨੂੰ ਕਹਿੰਦੇ ਨੇ ਜੀ ਦੇਖੋ, ਪੰਜਾਬ ਹਮੇਸ਼ਾ ਦੇਸ਼ ਦੀਆਂ ਨਾਲ ਖੜਾ ਹੈ, ਸਰਹੱਦਾਂ ਦੀ ਰਾਖੀ ਕਰਦਾ ਹੈ, ਬਾਰਡਰ ਸਟੇਟ ਹੈ, ਅਸੀਂ ਰਾਸ਼ਟਰੀ ਏਕਤਾ 'ਚ ਹਿੱਸਾ ਹੈ ਸਾਡਾ, ਸੁਰੱਖਿਆ 'ਚ ਹਿੱਸਾ ਹੈ ਜੀ, ਅਸੀਂ ਪੂਰਾ ਯੋਗਦਾਨ ਪਾਉਂਦੇ ਹਾਂ, ਦੇਸ਼ ਭਗਤੀ ਦੇ ਸਾਡਾ ਸਬੂਤ ਦੇਖੋ, ਅੰਕੜੇ ਪਏ ਨੇ ਜੀ ਕੀ, ਪਰ ਉਹ ਯਾਦ ਕੀਤਾ ਹੋਇਆ ਬੋਲਦੇ ਨੇ। ਉਹ ਆਪਰੇਸ਼ਨ ਸਿੰਦੂਰ ਦੇ ਵਿੱਚ ਦੇਖੋ, ਅਸੀਂ ਤੁਹਾਡੇ ਨਾਲ ਖੜੇ, ਮਾੜਾ ਸਮਾਂ ਸੀ, ਪੰਜਾਬੀਆਂ ਦਾ ਯੋਗਦਾਨ ਦੇਖੋ, ਹੜ੍ਹਾਂ ਦੇ ਵਿੱਚ ਅਸੀਂ ਦੇਖਿਆ ਇੰਨਾ ਮਾੜਾ ਸਮਾਂ, ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਕੇਂਦਰ ਦੇ ਜਿਹੜੇ ਫੈਸਲੇ ਨੇ ਉਹ ਅਵਿਸ਼ਵਾਸ ਪੈਦਾ ਕਰਦੇ ਨੇ, ਉਹ ਭਾਵਨਾ ਪੈਦਾ ਹੋ ਰਹੀ ਹੈ। ਉਹ ਫਿਰ ਫੈਸਲੇ ਕਿਹੜੇ ਕਿਹੜੇ ਨੇ, ਉਹ ਦੱਸਦੇ। BSF ਦਾ ਦੇਖ ਲਓ ਦਖਲ ਹੈ, BBMB ਦੇ ਵਿੱਚ ਦਖਲ, ਪੰਜਾਬ ਯੂਨੀਵਰਸਿਟੀ 'ਚ ਦਖਲ, ਹੜ੍ਹਾਂ ਦੇ ਵਿੱਚ ਆਹ ਜਿਹੜੀ ਨਮੀ ਦਾ ਕਾਰਨ, ਉਹ 'ਚ ਕੁਛ ਨਹੀਂ ਦਿੱਤਾ ਸਾਨੂੰ। ਤੋ ਇਹ ਕਹਿੰਦੇ ਜੀ ਅਸੀਂ ਫੇਰ ਬੇਨਤੀ ਕਰਦੇ ਹਾਂ, ਪੰਜਾਬ ਕੇਡਰ ਦਾ ਬੰਦਾ ਲਾਓ ਉੱਥੇ, ਕਿਉਂਕਿ ਪੰਜਾਬ ਬਾਰੇ ਉਹਨੂੰ ਪਤਾ ਹੈ ਹੁੰਦਾ ਹੈ। ਇਹ ਜਿਹੜੇ ਬਾਹਰਲੇ ਲਾ ਰਹੇ ਹੋ, ਇਹਦੇ ਨਾਲ ਨਹੀਂ, ਇਹ ਪਹਿਲਾਂ ਸਾਡਾ ਉੱਥੇ ਲੱਗਦਾ ਸੀ, ਇਹ ਉਹਨਾਂ ਨੇ ਕਿਹਾ। ਹੁਣ ਕਿੰਨੀ ਗੱਲ ਮੰਨੀ ਜਾਂਦੀ ਹੈ, ਲੇਕਿਨ ਦੋਨੇ ਗੱਲਾਂ ਆ ਗਈਆਂ ਨਾ। ਇੱਧਰ ਅਖਬਾਰ ਕੀ ਸੁਰਖੀਆਂ ਕੁਛ ਹੋਰ कहती ਹੈ, ਗੱਲ ਕੁਛ ਹੋਰ ਹੈ, ਉਹ ਵੀ ਚੱਲ ਰਿਹਾ। ਲੇਕਿਨ ਬਹੁਤ ਕੁਝ ਚੱਲੀ ਜਾਂਦਾ ਹੈ। ਅਖਬਾਰ ਦੀਆਂ ਸੁਰਖੀਆਂ ਤਾਂ ਇਹ ਵੀ ਕਹਿੰਦੀਆਂ ਨੇ, ਹਾਲਾਂਕਿ ਮੈਂ ਕਿਹਾ ਸੀ ਤਿੰਨੇ ਮੁੱਦੇ ਨੇ, ਆਹ ਮੁੱਦਾ ਵੀ ਹੈ। ਅਖਬਾਰ ਦੀਆਂ ਸੁਰਖੀਆਂ ਤਾਂ ਦਰਸ਼ਕੋ ਇਹ ਵੀ ਕਹਿੰਦੀਆਂ ਨੇ ਕਿ ਜੀ ਸਾਰਾ ਕੁਝ ਠੀਕ ਹੋ ਗਿਆ, ਪੰਜਾਬ ਦੀ PRTC, Punbus ਤੇ ਪੰਜਾਬ ਰੋਡਵੇਜ਼ ਵਰਕਰ ਯੂਨੀਅਨ ਨੇ ਸਟ੍ਰਾਈਕ ਖੋਲ੍ਹਤੀ, ਪਰ ਉਹ ਵੀ ਵਾਹ, ਹੁਣ ਅੱਜ ਸਾਰਾ ਕੁਝ ਠੀਕ ਹੋ ਜਾਊਗਾ। ਦੂਜੇ ਪਾਸੇ ਉਹਨਾਂ ਦਾ ਪ੍ਰਧਾਨ ਮੈਂ ਸੁਣ ਰਿਹਾ ਸੀ ਰੇਸ਼ਮ ਸਿੰਘ, ਕਹਿੰਦਾ ਕੁਛ ਨਹੀਂ ਜੀ, ਸਾਡੇ 173 ਬੰਦੇ ਇਹਨਾਂ ਨੇ ਫੜੇ ਹੋਏ ਨੇ, ਜਿੰਨਾ ਚਿਰ ਇਹ ਨਹੀਂ ਛੱਡਦੇ ਓਨਾ ਚਿਰ ਨਹੀਂ ਖੋਲ੍ਹਦੇ, ਇਹਨਾਂ ਤੇ ਸਾਨੂੰ ਕੋਈ ਵਿਸ਼ਵਾਸ ਨਹੀਂ। ਇਹ ਲਗਾਤਾਰ ਸਾਡੇ ਨਾਲ ਮੀਟਿੰਗ ਕਰਦੇ ਨੇ, ਅਸੀਂ ਇਹਨਾਂ ਦੀ ਗੱਲ ਮੰਨ ਕੇ ਸਟ੍ਰਾਈਕ ਖੋਲ੍ਹ ਦਿੰਦੇ ਹਾਂ ਤੇ ਉਦੋਂ ਬਾਅਦ ਸਾਡੀ ਕੋਈ ਮੰਗ ਨਹੀਂ ਮੰਨੀ ਜਾਂਦੀ, ਸਾਨੂੰ ਇਹਨਾਂ ਤੇ ਵਿਸ਼ਵਾਸ ਖਤਮ ਹੋ ਗਿਆ। ਜਾਣੀ ਜਿਹੜਾ ਬੰਦਾ ਸ਼ਰੇਆਮ ਇਹ ਕਹਿੰਦਾ ਜਿੰਨਾ ਚਿਰ ਸਾਡੀ ਇਹ ਸਟ੍ਰਾਈਕ ਨਹੀਂ ਖੁੱਲ੍ਹਦੀ, ਲਾਲਜੀਤ ਭੁੱਲਰ ਤਾਂ ਕਹਿੰਦਾ ਸੀ ਕਿ ਜੀ ਅੱਧੇ ਘੰਟੇ 'ਚ ਤੁਹਾਡੇ ਬੰਦੇ ਛੱਡ ਦਾਂਗੇ, ਤੇ ਸਾਰਾ ਦਿਨ ਹੋ ਗਿਆ ਸਮਾਂ, ਸਾਡੇ ਬੰਦੇ ਹੋਰ ਮਗਰ ਲਾਏ ਨੇ, ਪਹਿਲਾਂ ਬੰਦੇ ਛੱਡਾਂਗੇ ਫਿਰ ਅਸੀਂ ਸੋਚਾਂਗੇ। ਸੋ ਬਹੁਤ ਕੁਝ ਚੱਲ ਰਿਹਾ ਹੈ। ਵਿਸ਼ਵਾਸ ਸਰਕਾਰਾਂ ਤੇ ਸੱਚਮੁੱਚ ਹੀ ਲੋਕਾਂ ਦਾ, ਕਿਉਂਕਿ ਝੂਠ ਤੂਫਾਨ ਬਹੁਤ ਚੱਲਣ ਲੱਗ ਗਿਆ, ਵਿਸ਼ਵਾਸ ਡੋਲਣ ਲੱਗ ਗਿਆ। ਖੈਰ, ਆਪਾਂ ਜਿਹੜੀ ਮੇਨ ਮੁੱਦੇ ਦੀ ਗੱਲ ਕੀਤੀ ਹੈ ਕੈਪਟਨ ਸਾਹਿਬ ਵਾਲੀ, ਤੁਹਾਨੂੰ ਕਿਵੇਂ ਲੱਗੀ? ਬਾਕੀ ਬਾਰੇ ਬਾਰੇ ਜਿੰਨੇ ਵੀ ਮੁੱਦੇ ਮੈਂ ਉਠਾਏ ਨੇ ਇਸ ਵੀਡੀਓ 'ਚ, ਜੇ ਤੁਸੀਂ ਉਹਨਾਂ ਤੇ ਆਪਦਾ ਰਿਐਕਸ਼ਨ ਦਿਓਗੇ ਤੇ ਆਪਾਂ ਸੰਵਾਦ ਨੂੰ ਅੱਗੇ ਤੋਰਾਂਗੇ ਤਾਂ ਚੰਗਾ ਲੱਗੂਗਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।